ਜਿਸ ਦਿਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਹਰਮੰਦਰ ਸਾਹਿਬ ਦੇ ਅੰਦਰ ਪ੍ਰਕਾਸ਼ ਕੀਤਾ ਨਾ ਪਹਿਲੀ ਵਾਰ, ਅੱਜ ਦੇ ਦਿਨ ਸ਼ਾਮ ਦਾ ਵਕਤ ਹੁੰਦਾ ਗੁਰਮੁਖੋ, ਸ਼ਾਮ ਦੇ ਦੀਵਾਨਾਂ ਦੀ ਜਦੋਂ ਸੰਪੂਰਨਤਾ ਦਾ ਸਮਾਂ ਹੋ ਗਿਆ ਨਾ, ਤੇ ਬਾਬਾ ਬੁੱਢਾ ਸਾਹਿਬ ਨੇ ਕਿਹਾ, ਸਤਿਗੁਰੂ ਪਾਤਸ਼ਾਹ, ਸਾਰਾ ਦਿਨ ਆਦਿ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹਰਮੰਦਰ ਦੇ ਦਰਬਾਰ ਦੇ ਵਿੱਚ ਹੋਇਆ, ਸ਼ਾਮ ਦਾ ਵਕਤ ਆ ਰਿਹਾ, ਸੁਖਾਸਨ ਕਿੱਥੇ ਕਰਾਂਗੇ ਇਸ ਆਦਿ ਗ੍ਰੰਥ ਸਾਹਿਬ ਦਾ? ਤੇ ਗੁਰੂ ਅਰਜਨ ਸਾਹਿਬ ਨੇ ਕਿਹਾ, ਕੋਠਾ ਸਾਹਿਬ। ਕਿੱਥੇ ਕਰਾਂਗੇ? ਕੋਠਾ ਸਾਹਿਬ। ਇੱਕ ਵਾਰ ਬੋਲੋ, ਕਿੱਥੇ ਕਰਾਂਗੇ? ਕੋਠਾ ਸਾਹਿਬ। ਜਿੱਥੇ ਗੁਰਮੁਖੋ ਅੱਜ ਅਕਾਲ ਤਖਤ ਸਾਹਿਬ ਦੀ ਇਮਾਰਤ ਬਣੀ ਹੈ ਨਾ, ਇੱਥੇ ਜਿਸ ਵੇਲੇ ਤੋਂ ਸਰੋਵਰ ਦੀ ਕਾਰ ਸੇਵਾ ਸ਼ੁਰੂ ਹੋ ਗਈ, ਸਾਰਾ ਦਰਬਾਰ ਸਾਹਿਬ ਦੀ ਇਮਾਰਤ ਬਣੀ, ਗੁਰੂ ਅਰਜਨ ਸਾਹਿਬ ਘਰ ਨਹੀਂ ਸੀ ਰਹਿੰਦੇ, ਇੱਥੇ ਕਮਰਾ ਬਣਾਇਆ ਹੋਇਆ ਸੀ, ਉਹਨੂੰ ਸੰਗਤਾਂ ਕੋਠਾ ਸਾਹਿਬ ਕਹਿੰਦੀਆਂ ਸਨ। ਗੁਰੂ ਅਰਜਨ ਸਾਹਿਬ ਪਾਤਸ਼ਾਹ ਰਾਤ ਦਾ ਟਿਕਾਣਾ ਉੱਥੇ ਕਰਦੇ ਸੀ ਆਪਣਾ, ਇੱਕੋ ਹੀ ਪਲੰਘ ਡਾਹਿਆ ਹੋਇਆ ਸੀ ਔਰ ਗੁਰੂ ਅਰਜਨ ਸਾਹਿਬ ਫਿਰ ਉਸੇ ਜੀ ਟਿਕਾਣਾ ਕਰਦੇ ਰਹੇ। ਕਹਿਣ ਲੱਗੇ ਜੀ ਕੋਠਾ ਸਾਹਿਬ ਦੇ ਵਿੱਚ। ਗੁਰਮੁਖੋ ਸ਼ਾਮ ਦਾ ਵਕਤ ਹੋਇਆ, ਬਾਣੀ ਗਾਉਂਦੀਆਂ ਹੋਈਆਂ ਸੰਗਤਾਂ, ਬਾਬਾ ਬੁੱਢਾ ਸਾਹਿਬ ਨੇ ਸਿਰ ਦੇ ਉੱਤੇ ਆਦਿ ਗ੍ਰੰਥ ਸਾਹਿਬ ਦਾ ਸਰੂਪ ਰੱਖਿਆ। ਕੋਠਾ ਸਾਹਿਬ ਦੇ ਵਿੱਚ ਗੁਰਮੁਖੋ ਜਿਸ ਪਲੰਘ ਦੇ ਉੱਪਰ ਗੁਰੂ ਅਰਜਨ ਸਾਹਿਬ ਆਪਣਾ ਆਸਣ ਕਰਦੇ ਸਨ ਰਾਤ ਦੇ ਸਮੇਂ, ਉੱਥੇ ਆਦਿ ਗ੍ਰੰਥ ਗੁਰੂ ਗ੍ਰੰਥ ਸਾਹਿਬ ਦਾ ਆਸਣ ਕਰਾ ਦਿੱਤਾ। ਰਾਤ ਦਾ ਸਮਾਂ ਹੋਇਆ, ਪਹਿਰੇਦਾਰ ਸਿੱਖਾਂ ਨੇ ਪੁੱਛਿਆ, ਗੁਰੂ ਅਰਜਨ ਸਾਹਿਬ ਜੀ, ਜਿਹੜੀ ਥਾਂ ਤੇ ਰਾਤ ਨੂੰ ਤੁਸੀਂ ਆਸਣ ਕਰਦੇ ਸੀ, ਉੱਥੇ ਤੇ ਬਾਣੀ ਆਦਿ ਗ੍ਰੰਥ ਸਾਹਿਬ ਦਾ ਆਸਣ ਹੋ ਗਿਆ, ਤੁਹਾਡਾ ਆਸਣ ਕਿੱਥੇ ਕਰਾਈ, ਤੁਸੀਂ ਕਿੱਥੇ ਕਰੋਗੇ ਆਸਣ? ਤੁਹਾਡਾ ਆਰਾਮ ਕਿੱਥੇ ਹੋਏਗਾ ਰਾਤਰੀ ਦਾ? ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਭਾਈ ਸਿੱਖੋ ਚਾਦਰ ਲੈ ਕੇ ਆਓ। ਗੁਰਮੁਖੋ ਚਾਦਰ ਮੰਗਾਈ, ਪਲੰਘ ਦੇ ਕੋਲ ਥੱਲੇ ਧਰਤੀ ਦੇ ਉੱਤੇ ਗੁਰੂ ਅਰਜਨ ਸਾਹਿਬ ਨੇ ਗੁਰਮੁਖੋ ਚਾਦਰ ਵਿਛਾ ਲਈ। ਤੇ ਪਾਤਸ਼ਾਹ ਕਹਿੰਦੇ, ਭਾਈ ਸਿੱਖੋ, ਅੱਜ ਤੋਂ ਬਾਅਦ ਸਾਡਾ ਆਸਣ ਇੱਥੇ ਨੀਵੀਂ ਥਾਂ ਤੇ ਹੋਇਆ ਕਰੇਗਾ। ਇੱਕ ਵਾਰ ਸਾਰੇ ਆਖੋ ਵਾਹਿਗੁਰੂ। ਭਾਗਾਂ ਵਾਲੋ ਸਤਿਕਾਰ ਹੈ ਬਾਣੀ ਦਾ। ਗੁਰੂ ਦਾ ਸਰੀਰ ਧਰਤੀ ਦੇ ਉੱਤੇ ਹੈ ਤੇ ਗੁਰੂ ਕਾ ਸ਼ਬਦ ਪਲੰਘ ਦੇ ਉੱਪਰ ਹੈ। ਐਡਾ ਸਤਿਕਾਰ ਹੈ ਬਾਣੀ ਦਾ। ਤੁਸੀਂ ਜਿੰਨੇ ਬੈਠੇ, ਇੱਕ ਬੇਨਤੀ ਬੜੇ ਧਿਆਨ ਨਾਲ ਸਮਝੋ, ਅੱਜ ਸਾਨੂੰ ਸਮਝਣਾ ਚਾਹੀਦਾ ਹੈ। ਜਿਹੜਾ ਕਮਰਾ ਗੁਰੂ ਅਰਜਨ ਸਾਹਿਬ ਦਾ ਸੀ, ਉਹ ਕਮਰਾ ਗੁਰੂ ਗ੍ਰੰਥ ਸਾਹਿਬ ਦੇ ਲਈ ਗੁਰਮੁਖੋ ਪਾਤਸ਼ਾਹ ਨੇ ਜਿਹੜਾ ਸੀ ਉਹ ਟਿਕਾਣਾ ਕਰਵਾ ਦਿੱਤਾ ਆਦਿ ਗ੍ਰੰਥ ਸਾਹਿਬ ਦਾ। ਜ਼ਿੰਦਗੀ ਭਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਚਾਦਰ ਵਿਛਾ ਕੇ ਗੁਰਮੁਖੋ ਬਾਣੀ ਦੇ ਚਰਨਾਂ ਦੇ ਵਿੱਚ ਆਪਣੇ ਸਰੀਰ ਨੂੰ ਆਸਣ ਕਰਵਾਉਂਦੇ ਰਹੇ, ਆਪਣੇ ਲਈ ਕਮਰਾ ਨਹੀਂ ਬਣਾਇਆ ਵੱਖਰਾ।
ਗੁਰੂ ਅਰਜਨ ਸਾਹਿਬ ਆਪਣਾ ਵੱਖਰਾ ਕਮਰਾ ਬਣਾ ਸਕਦੇ ਸੀ ਨਾ, ਕੋਈ ਕਹਿਣ ਵਾਲਾ ਸੀ ਵੀ ਨਾ ਪਾਤਸ਼ਾਹ ਤੁਸੀਂ ਨਾ ਬਣਾਓ? ਬਣਾ ਸਕਦੇ ਸੀ। ਪਰ ਪਾਤਸ਼ਾਹ ਨੇ ਕਿਹਾ, ਅਸੀਂ ਬਾਣੀ ਦੇ ਚਰਨਾਂ ਵਿੱਚ ਆਸਣ ਕਰਿਆ ਕਰਾਂਗੇ, ਆਪਣੇ ਲਈ ਵੱਖਰਾ ਕਮਰਾ ਨਹੀਂ ਬਣਾਉਣਾ। ਭਲਾ ਕਿਉਂ ਨਹੀਂ ਬਣਾਉਣਾ? ਸੋਚਿਆ ਕਦੇ ਕਿਉਂ ਨਹੀਂ ਬਣਾਇਆ? ਜਦੋਂ ਅੱਜ ਬਾਬਾ ਡੇਰਾ ਬਣਾਉਂਦਾ, ਆਪਣਾ ਕਮਰਾ ਪਹਿਲਾਂ ਬਣਾਉਂਦਾ। ਬਣਾਉਂਦਾ ਕਿ ਨਹੀਂ ਬਣਾਉਂਦਾ? ਕਿਉਂ ਨਹੀਂ ਬਣਾਇਆ? ਸਮਝ ਲੱਗ ਗਈ ਹੋਊਗੀ ਅੱਧਿਆਂ ਨੂੰ ਤਾਂ। ਕਿਉਂਕਿ ਗੁਰੂ ਕੇ ਦਰਬਾਰ ਦੇ ਵਿੱਚ ਕੋਈ ਨਹੀਂ ਹੁੰਦਾ, ਬਾਬੇ ਦੇ ਕਮਰੇ ਅੱਗੇ ਲਾਈਨ ਲੱਗੀ ਹੁੰਦੀ ਹੈ। ਹੁੰਦੀ ਹੈ ਕਿ ਨਹੀਂ ਹੁੰਦੀ ਇਹ ਗੱਲ? ਤਾਂ ਨਹੀਂ ਬਣਾਇਆ ਸੀ। ਜੇ ਗੁਰੂ ਅਰਜਨ ਸਾਹਿਬ ਵੀ ਆਪਣਾ ਕਮਰਾ ਵੱਖਰਾ ਬਣਾ ਲੈਂਦੇ ਤੇ ਇਹ ਗੱਲ ਪੱਕੀ ਸੀ, ਗੁਰੂ ਅਰਜਨ ਸਾਹਿਬ ਜਾਣਦੇ ਸਨ ਕਿ ਗ੍ਰੰਥ ਵਾਲੇ ਕਮਰੇ ਲਾਗੇ ਕਿਸੇ ਨੇ ਨਹੀਂ ਖੜਿਆ ਕਰਨਾ, ਸਾਰੇ ਗੁਰੂ ਅਰਜਨ ਸਾਹਿਬ ਦੇ ਕਮਰੇ ਅੱਗੇ ਲਾਈਨ ਲਾ ਖੜੇ ਹੋਇਆ ਕਰਨਗੇ, ਦਰਸ਼ਨ ਕਰਨ ਆਏ ਆ ਗੁਰੂ ਦੇ। ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਸਾਨੂੰ ਤੇ ਬਰਦਾਸ਼ਤ ਨਹੀਂ ਹੋਣਾ, ਕੋਈ ਬਾਣੀ ਦੇ ਸ਼ਬਦ ਨੂੰ ਛੱਡ ਕੇ ਸਾਡੇ ਸਰੀਰ ਦੇ ਵੱਲ ਆ ਜਾਵੇ, ਅਸੀਂ ਤਾਂ ਇਹ ਬਰਦਾਸ਼ਤ ਹੀ ਨਹੀਂ ਕਰ ਸਕਦੇ। ਇਸ ਕਰਕੇ ਸ਼ਬਦ ਗੁਰਬਾਣੀ ਤਖਤ ਦੇ ਉੱਪਰ ਹੋਏਗੀ, ਅਸੀਂ ਸਦੀਵੀ ਕਾਲ ਲਈ ਚਰਨਾਂ ਦੇ ਵਿੱਚ ਹੋਵਾਂਗੇ। ਆਪਣਾ ਵੱਖਰਾ ਕਮਰਾ ਨਹੀਂ ਬਣਾਇਆ ਗੁਰੂ ਅਰਜਨ ਸਾਹਿਬ ਨੇ। ਗੁਰੂ ਅੱਜ ਸਾਨੂੰ ਸਮਝਣਾ ਚਾਹੀਦਾ, ਇੰਨਾ ਸਤਿਕਾਰ ਕਰਦੇ ਨੇ ਗੁਰੂ ਅਰਜਨ ਸਾਹਿਬ ਬਾਣੀ ਦਾ। ਇਸ ਕਰਕੇ ਜਿੰਨੇ ਆਪਾਂ ਬੈਠੇ ਆ, ਵੱਧ ਤੋਂ ਵੱਧ ਗੁਰਮੁਖੋ ਬਾਣੀ ਦਾ ਸਤਿਕਾਰ ਕਰਨਾ ਸਿੱਖੀਏ ਅਸੀਂ।